ਹਾਂਜੀ, ਤੁਹਾਡੇ ਸਾਹਮਣੇ ਮੈਂ ਆਪਣੀ ਕਵਿਤਾ, ਆਪਣੀ ਹੀ ਕਿਤਾਬ ਤੇਰੀ ਰੂਹ ਜਿਹੀ ਕਵਿਤਾ ਦੇ ਵਿੱਚੋਂ ਪੇਸ਼ ਕਰ ਰਿਹਾ। ਸਬਰ ਰੱਖ ਸੂਰਜ ਚੜ੍ਹੇਗਾ ਸੁਬਹ, ਸਬਰ ਰੱਖ ਸੂਰਜ ਚੜ੍ਹੇਗਾ ਸੁਬਹ, ਹਨੇਰਾ ਕੁਝ ਤਾਂ ਢਲ ਲੈਣ ਦੇ। ਤੱਕ ਤਾਂ ਸਹੀ ਉਹ ਦੀਵਾ ਜਗਦਾ ਪਿਆ, ਕੱਲੀ ਬੱਤੀ ਨਾਲ ਬਿਨਾਂ ਤੇਲ ਦੇ। ਲੜ ਰਿਹਾ ਹੈ ਉਹ ਵੀ ਤਾਂ ਹਨੇਰੇ ਦੇ ਨਾਲ, ਕੁਝ ਦੇਰ ਉਸ ਨੂੰ ਬਲ ਲੈਣ ਦੇ। ਸਬਰ ਰੱਖ ਸੂਰਜ ਚੜ੍ਹੇਗਾ ਸੁਬਹ, ਹਨੇਰਾ ਕੁਝ ਤਾਂ ਢਲ ਲੈਣ ਦੇ। ਇਹ ਕਿਸਮਤ ਦੇ ਗੇੜ, ਸੂਰਜ ਦੇ ਫੇਰ, ਚੰਦਰਮਾ ਦੀ ਘਟਦੀ ਕਲਾ। ਇਹ ਕਿਸਮਤ ਦੇ ਗੇੜ, ਸੂਰਜ ਦੇ ਫੇਰ, ਚੰਦਰਮਾ ਦੀ ਘਟਦੀ ਕਲਾ। ਮਨ ਮੌਨ ਹੈ, ਗੀਤਾਂ ਨੂੰ ਮਿਲੀ ਇਹ ਕਿਹੀ ਸਜ਼ਾ। ਗੂੰਜੇਗਾ ਇੱਕ ਵਾਰ ਫਿਰ ਰਾਗ, ਗੂੰਜੇਗਾ ਇੱਕ ਵਾਰ ਫਿਰ ਰਾਗ ਪ੍ਰਭਾਤ ਦੀ ਸਰੰਗੀ ਤੇ। ਸੂਰਜ ਦੀ ਪਹਿਲੀ ਕਿਰਨ ਨੂੰ, ਸੂਰਜ ਦੀ ਪਹਿਲੀ ਕਿਰਨ ਨੂੰ ਧਰਤ ਤੇ ਗੱਜ ਬਣ ਪੈਣ ਦੇ। ਸਬਰ ਰੱਖ ਸੂਰਜ ਚੜ੍ਹੇਗਾ ਸੁਬਹ, ਹਨੇਰਾ ਕੁਝ ਤਾਂ ਢਲ ਲੈਣ ਦੇ। ਫੁੱਲਾਂ ਦੇ ਜਿਸਮ ਤੇ ਜ਼ਖਮ ਕਿਸਨੇ ਨੇ ਕੀਤੇ, ਸੱਚ ਦੀ ਪ੍ਰਤਿਮਾ ਕਿਹੜੇ ਗੰਧਲੇ ਹੱਥਾਂ ਨੇ ਛੂਹੀ। ਕਾਹਤੋਂ ਹੱਸਦੀ ਜਵਾਨੀ ਉਦਾਸ ਹੋਈ, ਅੱਖਾਂ ਦੇ ਹੋਏ ਕੋਰੇ ਜਿਹੇ। ਹੰਝੂਆਂ ਦਾ ਵਗਣਾ ਮਹਿਜ ਕਲਪਨਾ, ਹੰਝੂਆਂ ਦਾ ਵਗਣਾ ਮਹਿਜ ਕਲਪਨਾ, ਝੂਠ ਦੀ ਧੁੰਦ ਵਿੱਚ ਧੁੰਦਲੇ ਜਿਹੇ ਚਿਹਰੇ। ਸਾਫ਼ ਸਾਫ਼ ਦਿਖਣੇ, ਸਾਫ਼ ਸਾਫ਼ ਦਿਖਣੇ, ਸੱਚ ਦਾ ਲਹੂ ਉਬਲ ਲੈਣ ਦੇ। ਸਬਰ ਰੱਖ ਸੂਰਜ ਚੜ੍ਹੇਗਾ ਸੁਬਹ, ਹਨੇਰਾ ਕੁਝ ਤਾਂ ਢਲ ਲੈਣ ਦੇ। ਲਿਖੇਂਗਾ ਕੀ ਅੱਜ ਦੀ ਰਾਤ ਦਾ ਹਸ਼ਰ, ਲਿਖੇਂਗਾ ਕੀ ਅੱਜ ਦੀ ਰਾਤ ਦਾ ਹਸ਼ਰ, ਕੋਰਾ ਕਾਗਜ਼ ਕਲਮ ਦਾ ਕਤਲ। ਉਹ ਦੱਬੂ ਡਰਦੇ ਰੋਂਦੇ ਜਿਹੇ ਚਿਹਰੇ, ਉਹ ਦੱਬੂ ਡਰਦੇ ਰੋਂਦੇ ਜਿਹੇ ਚਿਹਰੇ, ਚਾਨਣ ਦੇ ਉੱਤੇ ਹਨੇਰੇ ਦੇ ਪਹਿਰੇ। ਹੱਥ ਸੱਚ ਲਿਖਣ ਤੋਂ ਕੰਬ ਕਿਉਂ ਗਏ, ਡਰ ਹੈ ਕਿਤੇ ਜ਼ਾਲਮ ਕੱਟ ਨਾ ਦਏ। ਯਾਦ ਰੱਖ ਮਜ਼ਲੂਮਾਂ ਦਾ ਛਿਪਦਾ ਸਵੇਰਾ, ਯਾਦ ਰੱਖ ਮਜ਼ਲੂਮਾਂ ਦਾ ਛਿਪਦਾ ਸਵੇਰਾ, ਤੇਰੇ ਨਾਂ ਦਾ ਉਹਨਾਂ ਨੂੰ ਹੌਸਲਾ ਬਥੇਰਾ। ਡੋਲ ਨਾ ਤੂੰ ਤਕੜਾ ਕਰ ਲੈ ਜੇਰਾ, ਡੋਲ ਨਾ ਤੂੰ ਤਕੜਾ ਕਰ ਲੈ ਜੇਰਾ, ਹਿੰਮਤ ਕਰਕੇ ਟੱਕਰ ਤਾਂ ਹਿੰਮਤ ਕਰਕੇ ਟੱਕਰ ਤਾਂ ਲੈ, ਲੜ ਤਾਂ ਉਹੀ ਬਹੁਤ ਲੈਣਗੇ, ਲੜ ਤਾਂ ਉਹੀ ਬਹੁਤ ਲੈਣਗੇ। ਸਬਰ ਰੱਖ ਸੂਰਜ ਚੜੇਗਾ ਸੁਬਹ, ਹਨੇਰਾ ਕੁਝ ਤਾਂ ਢਲ ਲੈਣ ਦੇ, ਹਨੇਰਾ ਕੁਝ ਤਾਂ ਢਲ ਲੈਣ ਦੇ।